ਮੇਰਾ ਪਿੰਡ ਸ਼ੇਖ, ਹਾਂਜੀ, ਸਾਡਾ ਸੇਖਵਾਂ ਜੀ।
ਤੇ ਕੀ ਨਾਂ ਤੁਹਾਡਾ?
ਰਾਜਵੀਰ ਸਿੰਘ।
ਤੇ ਜਿਹਨੂੰ ਸੱਟ ਲੱਗੀ, ਕੀ ਆ?
ਮੇਰਾ ਬੇਟਾ, ਹਾਂਜੀ।
ਨਾਂ ਉਹਦਾ?
ਉਹਦਾ ਜੋਰਾਵਰ ਸਿੰਘ।
ਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਡੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫੇਰ ਸਰਪੰਚ ਬਣ ਗਏ ਆ। ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ। ਆ ਸੱਟਾਂ ਲਾਈਆਂ ਬਾਈ।
ਕਿਹੜੀ ਗੱਲ?
ਗੱਲ ਏਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ। ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੱਢਤਾ ਕਿਰਪਾਨ ਮਾਰ ਕੇ। ਹਾਂਜੀ, ਲੜਕੇ ਸਾਡੇ ਦਾ ਗੁੱਟ ਵੱਢਤਾ ਮਾਰ ਕੇ। ਹਾਂਜੀ, ਹਾਂਜੀ।
ਹਾਂਜੀ, ਤੇ ਉਹ ਆਪਣਾ ਪੁਲਿਸ ਨੂੰ ਦੱਸਿਆ?
ਪੁਲਿਸ ਕੋਲ ਜਾਣਾ ਅਜੇ ਤੇ ਇੱਥੇ ਦਵਾ ਦਵ ਲੈ ਕੇ ਆ ਗਏ ਜੇ।
ਮੁੰਡੇ ਦੀ ਹਾਲਤ ਠੀਕ ਖਰਾਬ ਆ?
ਹਾਂਜੀ, ਤੇ ਹੁਣ ਥਾਣੇ ਰਿਪੋਰਟ ਦੇ ਕੇ ਫਿਰ ਜਾਵਾਂਗੇ ਉੱਥੇ।
ਤੇ ਕਿੰਨੇ ਜਣੇ ਜਿਹੜੇ ਗਲ ਪਏ?
ਗਲ ਹੈਗੇ 8-10 ਜਣੇ ਸੀ, ਹਾਂਜੀ।
ਅੱਛਾ, ਜਿਹੜੇ ਜਿੱਤੇ ਸਰਪੰਚ?
ਜਿੱਤੇ ਜਿਹੜੇ ਸਰਪੰਚ ਨਾਲ ਸਰਟੀਫਿਕੇਟ ਮਿਲਿਆ ਅੱਜ।
ਰੱਦ ਕਰਾਉਣ ਤੋਂ ਪਹਿਲਾਂ ਬਾਅਦ ਵਿੱਚ ਉਹਨੇ ਕੱਲ ਡੀਜੇ ਡੂਜੇ ਵਜਾਇਆ ਇਹਨਾਂ ਦੇ ਦਰਵਾਜ਼ੇ ਦੇ ਅੱਗੇ, ਜਿਹੜਾ ਕਿ ਮਤਲਬ ਕਿ ਸਹੀ ਨਹੀਂ ਸੀ ਹੈਗਾ। ਇਹਨਾਂ ਨੇ ਕੱਲ ਵੀ ਉਹਨਾਂ ਨੂੰ ਕਿਹਾ ਕਿ ਨਾ ਵਜਾਓ। ਅੱਜ ਫੇਰ ਉਹਨਾਂ ਨੇ ਫੇਰ ਪਹਿਲ ਕੀਤੀ ਆ। ਅੱਜ ਇਹਨਾਂ ਦੇ ਘਰ ਆਣ ਕੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦਾ ਸਿਰ ਪਾੜਿਆ, ਫਿਰ ਇਹਨਾਂ ਦੇ ਬੇਟੇ ਦਾ ਗੁੱਟ ਵੱਢਤਾ। ਬਾਹਰੋਂ ਗੈਂਗਸਟਰ ਬੁਲਾ ਕੇ ਕੋਈ ਉਹਨਾਂ ਨੇ ਬਾਹਰੋਂ ਹੋਰ ਵੀ ਸੱਦੇ ਸੀ। ਉਹਦੇ ਤੇ ਪਹਿਲਾਂ ਵੀ ਮੁੰਡੇ ਤੇ ਪਰਚਾ ਪੁਰਚਾ ਚੱਲਦਾ ਪਿਆ ਵਾ ਤੇ ਹੋਰ ਉਹਦੇ ਤੇ ਹੋਰ ਵੀ ਮੇਰੇ ਸਾਲ ਕੋਈ ਨਾ ਕੋਈ ਪਰਚਾ ਹੈਗਾ, ਚੋਰੀ ਦੇ ਵੀ ਪਰਚੇ ਹੈਗੇ ਨੇ ਉਸ ਬੰਦੇ ਦੇ। ਤੇ ਮੈਂ ਆਨਾ ਵਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਅਜੇ ਸਰਟੀਫਿਕੇਟ ਵੀ ਇਹਨਾਂ ਨੂੰ ਨਹੀਂ ਸਰਪੰਚੀ ਦਾ ਮਿਲਿਆ ਤੇ ਅਜੇ ਪਹਿਲੇ ਦਿਨ ਹੀ ਇਹਨਾਂ ਨੇ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਆ। ਇਨਸਾਫ ਮਿਲਣਾ ਚਾਹੀਦਾ ਵਾ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹੁਣ ਅੱਜ ਕੀ ਕੀਤਾ?
ਅੱਜ ਉਹਨਾਂ ਨੇ ਘਰ ਆਣ ਕੇ ਇਹਨਾਂ ਦੇ ਫਾਦਰ ਸਾਹਿਬ ਦਾ ਪਹਿਲਾਂ ਸਿਰ ਪਾੜਿਆ, ਹੁਣ ਇਹਨਾਂ ਦੇ ਬੇਟੇ ਦਾ ਗੁੱਟ ਵੱਢ ਦਿੱਤਾ। ਹਾਂਜੀ, ਉਹ ਗੁੱਟ ਦੀ ਤੁਸੀਂ ਵੀਡੀਓ ਲੈ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਮਤਲਬ ਕਿ ਸਾਰਾ ਬਿਲਕੁਲ ਮਾੜਾ ਜਿੰਨਾ ਗੁੱਟ ਰਹਿ ਗਿਆ ਉਹਦਾ, ਮਤਲਬ ਕਿ ਉਹ ਜੁੜ ਵੀ ਨਹੀਂ ਸਕਦਾ ਮੇਰੇ ਹਿਸਾਬ ਨਾਲ ਤੇ। ਹਾਂਜੀ।
ਕਾਰਨ?
ਕਾਰਨ ਇਹਨਾਂ ਦਾ ਕੁਝ ਨਹੀਂ ਆ ਜੀ, ਪਾਰਟੀ ਬਾਜੀ ਕਰਕੇ ਰੰਜਿਸ਼ ਰੱਖਦੇ ਐਵੇਂ ਛੇੜਖਾਨੀਆਂ ਜਾਣਬੁੱਝ ਕੇ ਕਰਦੇ ਸੀਗੇ। ਪਹਿਲਾਂ ਉਹਨਾਂ ਨੇ ਜਾਣਬੁੱਝ ਕੇ ਕਾਗਜ਼ ਰੱਦ ਕਰਵਾਏ ਨੇ, ਇਸ ਕਰਕੇ ਹੋਰ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਦੇ ਨਾਲ। ਹਾਂਜੀ, ਇਹ ਆਪਸ ਹੀ ਪਰਿਵਾਰ ਨੇ, ਚਾਚੇ ਤਾਏ ਦੇ ਬੇਟੇ ਨੇ, ਕੋਈ ਇਹਨਾਂ ਦੀ ਕੋਈ ਰੰਜਿਸ਼ ਨਹੀਂ ਹੈਗੀ ਇਹਨਾਂ ਦੀ।
ਇਹ ਲੜਾਈ ਝਗੜੇ ਦੇ ਕੇਸ ਨਾਲ ਆਇਆ, ਜਿਹਦਾ ਹੱਥ ਪੂਰਾ ਕੱਟਿਆ ਗਿਆ ਵਾ ਤੇ ਫਸਟ ਏਡ ਦੇਤੀ ਆ, ਉਹਨੂੰ ਰੈਫਰ ਕਰਨ ਲੱਗੇ ਗੁਰੂ ਨਾਨਕ ਹਸਪੀਟਲ।
ਸੀਰੀਅਸ ਮਾਮਲਾ ਹੈ?
ਆ ਸੀਰੀਅਸ ਹੀ ਆ ਕੰਡੀਸ਼ਨ ਤਾਂ, ਹੱਥ ਪੂਰਾ ਕੱਟਿਆ ਗਿਆ ਜੀ। ਸਰਜਰੀ ਇਹਦੀ ਹੋਣੀ ਆ, ਸਰਜਰੀ ਹੋ ਗਈ, ਉਸ ਤੋਂ ਬਾਅਦ ਜੋ ਵੀ ਪੁਲਿਸ ਕਾਰਵਾਈ ਹੋ ਗਈ।
ਅੰਮ੍ਰਿਤਸਰ ਰੈਫਰ ਕਰਤਾ ਜੀ?
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਰੈਫਰ ਕਰਤਾ।